ਸਤਿਨਾਮ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਮਹਾਨ ਬਖਸ਼ਿਸ਼ ਕਿਰਪਾ ਦਾ ਸਦਕਾ ਆਈ ਚੱਲ ਰਹੀ ਸ਼ਬਦ ਵਿਚਾਰ ਲੜੀਵਾਰ ਕਥਾ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਮਹਾਰਾਜ ਜੀ ਦੇ ਸ਼ਬਦ ਸ਼ਲੋਕ ਸੰਤ ਚੱਲ ਰਹੇ ਹਨ। ਸਤਿਗੁਰਾਂ ਦੇ ਚਾਰ ਸ਼ਬਦ ਸੰਪੂਰਨ ਹੋਏ ਹਨ। ਅਗ ਇਹ ਸ਼ਬਦ ਮਹਾਰਾਜ ਜੀ ਦਾ ਚੌਥਾ ਸ਼ਬਦ ਚੱਲ ਰਿਹਾ ਹੈ, ਜਿਸ ਵਿੱਚ ਦੋ ਸੰਤ ਦੋ ਬੰਦ ਇਸ ਸੰਤ ਦੇ ਸੰਪੂਰਨ ਹੋਏ ਸੀ। ਅਗਲਾ ਤੀਜਾ ਬੰਦ ਪਾਤਸ਼ਾਹ ਜੀ ਆਰੰਭ ਕਰਦੇ ਹੋਏ ਭਾਈ ਸਾਨੂੰ ਜੀਵਾਂ ਨੂੰ ਉਪਦੇਸ਼ ਬਖਸ਼ਦੇ ਹਨ ਜੀ। ਆਓ ਸਤਿਗੁਰੂ ਜੀ ਬਚਨ ਕਰਦੇ ਹਨ। ਚਕਵੀ ਸੂਰ ਨੇਹੁ ਚਿਤਵੈ, ਆਸ ਘਣੀ ਕਦ ਦੁਨੀਆਰ ਦੇਖੀਐ। ਕੋਕਲ ਅੰਬ ਪ੍ਰੀਤ ਚਵੈ, ਸੁਹਾਵੀਆ ਮਨ ਹਰ ਰੰਗ ਕੀਜੀਐ। ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਇਸ ਬੰਦ ਵਿੱਚ ਵੀ ਉਹ ਸੱਚੀ ਪ੍ਰੇਮ ਦੀ ਤਾਂਘ ਬਾਰੇ ਵਰਣਨ ਕਰਦੇ ਹਨ, ਕਿਉਂਕਿ ਪਹਿਲੋਂ ਮਹਾਰਾਜ ਜੀ ਨੇ ਪਹਿਲੇ ਪਦ ਵਿੱਚ ਜਲ ਦੀ ਤੇ ਦੁੱਧ ਦੀ ਉਦਾਹਰਨ ਲਈ ਅਤੇ ਦੂਜੇ ਪਦ ਵਿੱਚ ਮਛਲੀ ਦੀ ਉਦਾਹਰਨ ਲਈ ਸੀ ਪਾਤਸ਼ਾਹ ਜੀ ਨੇ। ਇਹ ਤੀਜੇ ਪਦ ਵਿੱਚ ਮਹਾਰਾਜ ਜੀ ਚੱਕਵੀ ਦੀ ਉਦਾਹਰਨ ਲੈਂਦੇ ਹਨ। ਕਹਿੰਦੇ ਜਿਵੇਂ ਇੱਕ ਚੱਕਵੀ ਸੂਰਜ ਦੇ ਨਾਲ ਪ੍ਰੇਮ ਕਰਦੀ ਹੈ, ਉਹ ਸਾਰੀ ਰਾਤ ਜਿਹੜੀ ਆ ਉਹ ਉਹ ਸੂਰਜ ਨੂੰ ਚੇਤੇ ਕਰਦੀ ਰਹਿੰਦੀ ਹੈ। ਚੱਕਵੀ ਸੂਰ ਸਨੇਹ, ਮਹਾਰਾਜ ਜੀ ਕਹਿੰਦੇ ਜਿਵੇਂ ਇੱਕ ਚੱਕਵੀ ਦਾ ਸੂਰਜ ਦੇ ਨਾਲ ਨੇਹ ਹੁੰਦਾ ਹੈ, ਸਨੇਹ ਹੁੰਦਾ ਹੈ, ਉਹ ਸਾਰੀ ਰਾਤ ਪੈਂਦੀ ਹੈ ਨਾ, ਸਾਰੀ ਰਾਤ ਉਡੀਕ ਕਰਦੀ ਹੈ ਸੂਰਜ ਦੀ ਕਿ ਸੂਰਜ ਉਦੇ ਹੋਏ, ਸੂਰਜ ਚੜ੍ਹੇ ਤੇ ਮੈਂ ਉਹਦੇ ਦਰਸ਼ਨ ਕਰਾਂ। ਤੇ ਮਹਾਰਾਜ ਜੀ ਕਹਿੰਦੇ ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਗੁਰਸਿੱਖ ਦਾ ਗੁਰੂ ਨਾਲ ਪ੍ਰੇਮ ਚਾਹੀਦਾ। ਚੱਕਵੀ ਸੂਰ ਨਿਉ ਚਿਤਵੈ, ਆਸ ਘਣੀ ਕਦ ਦੁਨੀਆਰ ਦੇਖੀਏ। ਮਹਾਰਾਜ ਜੀ ਕਹਿੰਦੇ ਉਹ ਸੋਚਦੀ ਹੈ ਕਦੋਂ ਦਿਨ ਚੜ੍ਹੇ, ਆਸ ਦੇ ਵਿੱਚ ਸਾਰੀ ਰਾਤ ਲੰਘਾ ਛੱਡਦੀ ਹੈ ਕਿ ਦਿਨ ਚੜ੍ਹੇ ਦੁਨੀਆ ਦੇਖੀਏ, ਦਿਨ ਚੜ੍ਹੇ ਮੈਂ ਸੂਰਜ ਨੂੰ ਦੇਖਾਂ। ਕੋਕਲ ਅੰਬ ਪ੍ਰੀਤ ਚਵੇ, ਸੁਹਾਵੀਆ ਮਨ ਹਰ ਰੰਗ ਕੀਜੀਐ। ਮਹਾਰਾਜ ਜੀ ਕਹਿੰਦੇ ਜੇ ਇੱਕ ਕੋਇ ਜਿਹੜੀ ਕੋਇਲ ਹੁੰਦੀ ਨਾ, ਉਹਦਾ ਮੋਹ ਹੁੰਦਾ ਅੰਬ ਦੇ ਦਰਖਤ ਨਾਲ।
ਕੋਇਲ ਜਿਹੜੀ ਹੈ ਨਾ, ਉਹ ਅੰਬ ਦੇ ਬਹੁਤਾ ਅੰਬ ਦੇ ਦਰਖਤ ਤੇ ਬਹਿੰਦੀ ਹੈ। ਅੰਬ ਦੇ ਦਰਖਤ ਤੇ ਬਹਿ ਕੇ ਮਿੱਠੀ ਧੁਨ ਵਿੱਚ ਬੋਲਦੀ ਹੈ, ਆਵਾਜ਼ ਕੱਢਦੀ ਹੈ। ਆਪਾਂ ਦੇਖਦੇ ਹਾਂ ਆਮ ਬਾਗਾਂ ਦੇ ਵਿੱਚ ਜ਼ਿਆਦਾ ਕੋਇਲ ਹੁੰਦੀ ਹੈ। ਉਹ ਅੰਬ ਦੇ ਦਰਖਤ ਤੇ ਬੈਠੀ ਹੋਈ ਆਪਣੀ ਧੁਨ ਦੇ ਵਿੱਚ ਆਵਾਜ਼ ਕੱਢਦੀ ਹੈ, ਮਿੱਠੀ ਆਵਾਜ਼ ਵਿੱਚ ਆਵਾਜ਼ ਮਾਰਦੀ ਹੈ। ਤੇ ਮਹਾਰਾਜ ਜੀ ਇੱਥੇ ਕੋਇਲ ਦੀ ਉਦਾਹਰਨ ਲੈਂਦੇ ਨੇ, ਕੋਕਲ ਅੰਬ ਪ੍ਰੀਤ ਚਵੈ। ਮਹਾਰਾਜ ਜੀ ਕਹਿੰਦੇ ਉਹ ਅੰਬ ਦੇ ਦਰਖਤ ਤੇ ਉਹਦੀ ਪ੍ਰੀਤ ਆ, ਉੱਥੇ ਹੀ ਬਹਿੰਦੀ ਹੈ ਜਾ ਕੇ। ਤੇ ਮਹਾਰਾਜ ਜੀ ਕਹਿੰਦੇ ਮਨਾ, ਹੇ ਮਨਾ, ਤੂੰ ਵੀ ਉਹ ਪ੍ਰਭੂ ਦੇ ਰੰਗ ਦੇ ਵਿੱਚ ਰਤਿਆ ਜਾ, ਹਰ ਰੰਗ ਕੀਜੀਏ। ਕਹਿੰਦੇ ਤੈਨੂੰ ਵੀ ਉਹਦੇ ਨਾਲ ਪ੍ਰੀਤ ਪੈ ਜਾਵੇ, ਉਹਨੂੰ ਤੇਰੇ ਤੇ ਵੀ ਉਹਦਾ ਰੰਗ ਚੜ੍ਹ ਜਾਵੇ ਹਰੀ ਦੇ ਨਾਮ ਦਾ। ਹਰ ਪ੍ਰੀਤ ਕੀਜੇ ਮਾਣ ਨਾ ਕੀਜੈ, ਇੱਕ ਰਾਤੀ ਕੇ ਹੱਬ ਪੌਣਿਆ। ਤੇ ਮਹਾਰਾਜ ਜੀ ਦੇਖੋ ਫਿਰ ਉਦਾਹਰਨ ਲੈਂਦੇ ਨੇ ਅਖੀਰਲੇ ਪਦ ਦੇ ਵਿੱਚ, ਕਹਿੰਦੇ ਮਨਾ ਤੇਰੀ ਵੀ ਇਸ ਤਰ੍ਹਾਂ ਪੱਕੀ ਪ੍ਰੀਤ ਹੋਣੀ ਚਾਹੀਦੀ। ਹਰ ਪ੍ਰੀਤ ਕੀਜੇ ਮਾਨ ਨਾ ਕੀਜੇ, ਕਹਿੰਦੇ ਮਾਨ ਵਿਸਾਰ ਦੀਏ, ਮਾਨ ਨੂੰ ਵਿਸਾਰ ਕੇ ਪ੍ਰੀਤ ਕਰਨੀ ਚਾਹੀਦੀ ਹੈ। ਮਹਾਰਾਜ ਜੀ ਕਹਿੰਦੇ ਇੱਕ ਰਾਤੀ ਕੇ ਪੌਣਿਆ, ਕਹਿੰਦੇ ਆ ਸਾਨੂੰ ਸਮਝ ਲੈਣਾ ਚਾਹੀਦਾ ਕਿਸ ਇੱਕ ਰਾਤਰੀ ਦੀ ਰਾਤ ਦੀ ਘੜੀ ਕੱਢਣ ਵਾਸਤੇ ਆਏ ਆ। ਜਿਵੇਂ ਇੱਕ ਰਾਤ ਦਾ ਪ੍ਰਾਹੁਣਾ ਹੁੰਦਾ ਨਾ, ਕਿਸੇ ਘਰੋਂ ਰਾਤ ਕੱਟ ਕੇ ਚਲਾ ਜਾਂਦਾ, ਤੈਨੂੰ ਸਵੇਰ ਚੜ੍ਹਦੀ ਹੈ ਜਾਣਾ ਪੈਂਦਾ, ਇਸੇ ਤਰ੍ਹਾਂ ਹੀ ਮਨਾ ਤੈਨੂੰ ਵੀ ਤੁਰਨਾ ਪੈਣਾ। ਹੇ ਜੀਵ, ਹੇ ਮਨੁੱਖ, ਤੂੰ ਵੀ ਇੱਕ ਇਹ ਸੰਸਾਰ ਦੇ ਉੱਤੇ ਰਾਤ ਕੱਟਣ ਵਾਸਤੇ ਆਇਆ, ਤੈਨੂੰ ਵੀ ਇੱਕ ਦਿਨ ਦਿਨ ਚੜ੍ਹਨਾ ਤਾਂ ਅੱਗੇ ਤੁਰਨਾ ਪੈਣਾ। ਜ਼ਿੰਦਗੀ ਦੀ ਰਾਤ ਗੁਜ਼ਰ ਗਈ ਤਾਂ ਅੱਗੇ ਆਤਮਾ ਨੂੰ ਤੇਰੀ ਨੂੰ ਜਾਣਾ ਪੈਣਾ, ਤੈਨੂੰ ਜਵਾਬ ਦੇਣਾ ਪੈਣਾ। ਇਸ ਕਰਕੇ ਤੂੰ ਸੱਚੇ ਹਰੀ ਨਾਲ ਹੀ ਪ੍ਰੀਤ ਕਰ। ਇਹ ਦੁਨਿਆਵੀ ਪ੍ਰੀਤਾਂ ਝੂਠੀਆਂ ਨੂੰ ਛੱਡ ਕੇ ਉਹ ਪ੍ਰਮਾਤਮਾ ਨਾਲ ਪ੍ਰੀਤ ਪਾ ਲੈ, ਨਹੀਂ ਤੇ ਇਹ ਜ਼ਿੰਦਗੀ ਦੀ ਰਾਤ ਗੁਜ਼ਰ ਜਾਣੀ ਹੈ। ਜਿਵੇਂ ਇੱਕ ਪ੍ਰਾਹੁਣਾ ਹੁੰਦਾ ਨਾ, ਉਹ ਚਲਾ ਜਾਂਦਾ, ਇਸੇ ਤਰ੍ਹਾਂ ਤੂੰ ਵੀ ਚਲਾ ਜਾਣਾ। ਹਰ ਪ੍ਰੀਤ ਕੀਜੇ ਮਾਣ ਨਾ ਕੀਜੇ, ਇੱਕ ਰਾਤੀ ਕੇ ਹੱਬ ਪੌਣਿਆ। ਮਹਾਰਾਜ ਜੀ ਕਹਿੰਦੇ ਇੱਕ ਰਾਤ ਦਾ ਤੂੰ ਪ੍ਰਾਹੁਣਾ ਹੈ। ਅਬ ਕਿਆ ਰੰਗ ਲਾਇਓ ਮੋਹ ਰਚਾਇਓ, ਨਾਂਗੇ ਆਵਣ ਜਾਣਿਆ। ਤੇ ਮਹਾਰਾਜ ਜੀ ਦੇ ਇੱਥੋਂ ਜਵਾਬ ਦੇ ਰਹੇ ਹਨ, ਕਹਿੰਦੇ ਅਬ ਕਿਆ ਰੰਗ ਲਾਇਓ, ਕਹਿੰਦੇ ਕੀ ਦੁਨੀਆ ਦੇ ਰੰਗਾਂ ਦੇ ਵਿੱਚ ਤੂੰ ਰੰਗਿਆ ਪਿਆ, ਕਿਹੜਾ ਰੰਗ ਤੂੰ ਚਾੜ੍ਹ ਰਿਹਾ? ਮੋਹ ਦਾ ਰੰਗ ਤੈਨੂੰ ਚਿੰਬੜਿਆ ਹੋਇਆ, ਤੂੰ ਮੋਹ ਦਾ ਰੰਗ ਰਚਿਆ ਹੋਇਆ ਹੈ, ਸੰਸਾਰੀ ਮੋਹ ਮਮਤਾ ਵਿੱਚ ਫਸ ਕੇ ਤੁਰਿਆ ਫਿਰਦਾ। ਤੈਨੂੰ ਇਹ ਜਿਵੇਂ ਤੂੰ ਆਇਆ ਇਸੇ ਤਰ੍ਹਾਂ ਤੈਨੂੰ ਜਾਣਾ ਪੈਣਾ, ਨਾਂਗੇ ਆਵਣ ਜਾਵਣਿਆ।
ਮਹਾਰਾਜ ਜੀ ਕਹਿੰਦੇ ਤੂੰ ਤਾਂ ਖਾਲੀ ਆਇਆ ਸੀ ਸੰਸਾਰ ਤੇ, ਨੰਗਾ ਆਇਆ ਸੀ ਤੇ ਨੰਗੇ ਹੀ ਜਾਣਾ ਪੈਣਾ, ਖਾਲੀ ਹੀ ਜਾਣਾ ਪੈਣਾ ਤੈਨੂੰ। ਨਾਂਗੇ ਆਵਣ ਨਾਂਗੇ ਜਾਣਾ, ਕੋਈ ਨਾ ਰਹੇ ਰਾਜਾ ਨਾਰਾ। ਨਾਂਗੇ ਆਵਣ ਨਾਂਗੇ ਜਾਣਾ, ਹੁਕਮ ਪਿਆ ਕਿਆ ਕੀਜੇ, ਜਿਸ ਕੀ ਵਸਤ ਸੋਈ ਲੈ ਜਾਏਗਾ, ਰੋਸ ਕਿਸੇ ਸੋ ਕੀਜੈ। ਇੱਥੇ ਵੀ ਮਹਾਰਾਜ ਜੀ ਕਹਿੰਦੇ ਨਾਂਗੇ ਆਵਣ ਜਾਵਣਿਆ, ਕਹਿੰਦੇ ਜਿਵੇਂ ਦਾ ਆਇਆ ਉਵੇਂ ਦਾ ਹੀ ਤੂੰ ਖਾਲੀ ਚਲਾ ਜਾਣਾ, ਕੁਝ ਵੀ ਤੇਰੇ ਨਾਲ ਨਹੀਂ ਜਾਣਾ। ਜਦੋਂ ਜੰਮਿਆ ਸੀ ਉਦੋਂ ਵੀ ਸੰਸਾਰ ਤੇ ਮਾਂ ਪਿਓ ਨੇ ਕੱਪੜੇ ਪਾਏ ਆ ਨਾ ਸਰੀਰ ਤੇ, ਜੰਮਦੇ ਹਾਂ ਅਸੀਂ ਸਾਡਾ ਮਾਂ ਪਿਓ ਵੀ ਸਾਨੂੰ ਕੱਪੜੇ ਪਿਆਉਂਦਾ, ਤੇ ਮਰਦੇ ਹਾਂ ਤੇ ਉਦੋਂ ਵੀ ਚਾਰ ਭਾਈ ਨਵਾਉਂਦੇ ਹਨ, ਕੱਪੜੇ ਪਾ ਦਿੰਦੇ ਹਨ, ਉਹ ਵੀ ਸੜ ਜਾਂਦੇ ਹਨ, ਸਰੀਰ ਵੀ ਸੁਆਹ ਹੋ ਜਾਂਦਾ, ਕੱਪੜੇ ਵੀ ਸੜ ਫੁੱਕ ਜਾਂਦੇ ਹਨ। ਆਤਮਾ ਜਿਵੇਂ ਦੀ ਆਈ ਉਵੇਂ ਦੀ ਚੱਲੀ ਗਈ। ਤੂੰ ਤਾਂ ਨਾਮ ਦੇ ਕੱਪੜੇ ਪਾਣੇ ਸੀ। ਆਤਮਾ ਨੰਗੀ ਸੰਸਾਰ ਤੇ ਆਉਂਦੀ ਹੈ, ਨੰਗੀ ਚਲੀ ਜਾਂਦੀ ਹੈ। ਉਹਨੂੰ ਕੱਜਣ ਵਾਸਤੇ ਸ਼ੁਭ ਗੁਣਾਂ ਦੇ ਕੱਪੜੇ ਚਾਹੀਦੇ ਹਨ। ਉੱਥੇ ਨਾਮ ਦੇ ਨਾਮ ਦੇ ਕੱਪੜੇ ਉਹ ਆਤਮਾ ਨੂੰ ਪਹਿਨਾਣੇ ਸੀ, ਉਹ ਵੀ ਖਾਲੀ ਹੋਈ ਚਲੀ ਗਈ। ਮਹਾਰਾਜ ਜੀ ਕਹਿੰਦੇ ਭਾਈ ਸੱਚੇ ਨਾਮ ਦਾ ਰੰਗ ਚੜ੍ਹ, ਨਹੀਂ ਤਾਂ ਇਹ ਰੰਗ ਫਿੱਕੇ ਪੈ ਜਾਣੇ। ਅਬ ਕਿਆ ਰੰਗ ਲਾਇਓ ਮੋਹ ਰਚਾਇਓ। ਕਹਿੰਦੇ ਜਿਹੜਾ ਮੋਹ ਤੂੰ ਰਚਾਇਆ ਹੋਇਆ ਨਾ ਸੰਸਾਰ ਵਿੱਚ, ਇਹ ਛੱਡਣਾ ਪੈਣਾ। ਜਿਵੇਂ ਦਾ ਨੰਗਾ ਆਇਆ ਸੀ ਉਵੇਂ ਦਾ ਹੀ ਚਲਾ ਜਾਏਗਾ। ਥਿਰ ਨਾ ਸਾਧੂ ਸਰਨੀ ਪੜੀਐ, ਥਿਰ ਸਾਧੂ ਸਰਨੀ ਪੜੀਐ, ਚਰਨੀ ਅਬ ਟੂਟਸ ਮੋਹ ਨਾ ਕੀਤੀਐ। ਇਹ ਮਹਾਰਾਜ ਜੀ ਕਹਿੰਦੇ ਛੱਡ ਕੇ ਨਾ ਇਹ ਸਭ ਕੁਛ, ਜਿਹੜਾ ਥਿਰ ਰਹਿਣ ਵਾਲਾ ਨਾ ਸਾਧੂ, ਉਹ ਪ੍ਰਮਾਤਮਾ, ਉਹਦੀ ਸ਼ਰਨ ਪੜੀਏ, ਉਹਦੀ ਸ਼ਰਨ ਆ ਜਾਈਏ। ਮਹਾਰਾਜ ਜੀ ਕਹਿੰਦੇ ਵਿਸਾਰ ਕੇ ਸਾਰਾ ਕੁਝ ਛੱਡ ਕੇ ਸਿਰ ਸਾਧੂ ਸਰਨੀ ਪੜੀਏ, ਚਰਨੀ ਅਬ ਟੁੱਟਸ ਮੋਹ ਨਾ ਕੀਤੀਐ। ਮਹਾਰਾਜ ਜੀ ਕਹਿੰਦੇ ਟੁੱਟਣ ਹਾਰੀਆਂ ਚੀਜ਼ਾਂ ਦੇ ਨਾਲ ਮੋਹ ਛੱਡ ਦਈਏ, ਹਰੀ ਦੀ ਸ਼ਰਨ ਪੈ ਜਾਈਏ, ਸਾਧੂ ਪ੍ਰਮਾਤਮਾ ਦੀ ਸ਼ਰਨ ਗ੍ਰਹਿਣ ਕਰ ਲਈਏ। ਕਹੋ ਨਾਨਕ ਸੰਤ ਦਿਆਲ ਪੁਰਖ ਕੇ ਮਨ ਹਰ ਲਾਏ ਪ੍ਰੀਤ ਅਬ ਦੁਨੀਆ ਰ ਦੇਖੀਐ। ਇੱਥੇ ਸ਼ਬਦ ਦੀ ਇੱਥੇ ਇਹ ਸੰਤ ਇੱਕ ਬੰਦ ਪੂਰਨ ਹੁੰਦਾ, ਤੀਜਾ ਬੰਦ। ਮਹਾਰਾਜ ਜੀ ਉਹੀ ਪੰਕਤੀ ਦ੍ਰਿੜ ਕਰਾ ਰਹੇ ਹਨ। ਪਹਿਲੀ ਪੰਕਤੀ ਜਦੋਂ ਆਰੰਭ ਦੇ ਵਿੱਚ ਆਈ ਸੀ, ਉਹੀ ਅਖੀਰ ਦੇ ਵਿੱਚ ਦ੍ਰਿੜ ਕਰਾਉਂਦੇ ਹਨ। ਕਹੋ ਨਾਨਕ ਸੰਤ ਦਿਆਲ। ਮਹਾਰਾਜ ਜੀ ਕਹਿੰਦੇ ਮੈਂ ਉਹ ਪ੍ਰਮਾਤਮਾ ਦਿਆਲੂ ਪੁਰਖ ਪਰਮੇਸ਼ਰ ਦੇ ਗੀਤ ਗਾਉਂਦਾ ਹਾਂ। ਸੰਤ ਤੋਂ ਭਾਵ ਹੁੰਦਾ ਗੀਤ। ਕਹਿੰਦੇ ਉਹ ਦਿਆਲਤਾ ਦੇ ਪੁੰਜ ਪ੍ਰਭੂ ਪਤੀ ਪ੍ਰਮਾਤਮਾ ਦੇ ਗਾਉਣ ਗਾਉਂਦਾ ਹਾਂ, ਗੀਤ ਗਾਉਂਦਾ ਹੈ। ਹੇ ਮਨ ਹਰ ਲਾਏ, ਹਰੀ ਦੇ ਨਾਲ ਇਹ ਮਨ ਲਾ ਕੇ ਉਹਦੇ ਗੀਤ ਗਾਣੇ ਚਾਹੀਦੇ ਹਨ। ਅਗਲਾ ਬੰਦ ਮਹਾਰਾਜ ਜੀ ਭਾਈ ਆਰੰਭ ਕਰਦੇ ਹਨ। ਨਿਸ ਕਰੰਕ ਜੈਸੇ ਨਾਦ ਸੁਨ ਸਰਵਨੀ ਹੀਓ, ਡੀਵੇ ਮਨ ਐਸੀ ਪ੍ਰਾ ਪ੍ਰੀਤ ਕੀਜੈ। ਅਗਲਾ ਚੌਥਾ ਬੰਦ ਅਖੀਰਲਾ, ਇਹਦੇ ਵਿੱਚ ਫਿਰ ਮਹਾਰਾਜ ਜੀ ਉਦਾਹਰਨ ਲੈ ਰਹੇ ਹਨ। ਕਹਿੰਦੇ ਜਿਵੇਂ ਇੱਕ ਹਿਰਨ, ਕਰੰਕ ਹਿਰਨ ਨੂੰ ਕਹਿੰਦੇ ਹਨ, ਨਿਸ ਕਰੰਕ, ਕਰੰਕ ਹਿਰਨ ਨੂੰ ਕਹਿੰਦੇ ਹਨ। ਕਹਿੰਦੇ ਉਹ ਨਾਦ ਵਿੱਚ ਭੁੱਲ ਜਾਂਦੀ ਹੈ। ਰਾਤ ਪੈਂਦੀ ਹੈ ਨਾ, ਹਿਰਨ ਜਿਹੜੀ ਹੈ ਉਹ ਨਾਦ ਵੱਜਦਾ ਹੈ ਤੇ ਉਹ ਨਾਦ ਦੇ ਵਿੱਚ ਮਨ ਜਿਹੜੀ ਹੈ ਲਾ ਲੈਂਦੀ ਹੈ, ਮਨ ਜਿਹੜਾ ਉਹਦਾ ਨਾਦ ਵਿੱਚ ਜੁੜ ਜਾਂਦਾ। ਨਿਸ ਕਰੰਕ ਜੈਸੇ ਨਾਦ ਸੁਨ ਸਰਵਨੀ, ਕੰਨਾਂ ਦੇ ਨਾਲ ਜਦੋਂ ਆਵਾਜ਼ ਸੁਣਦੀ ਹੈ ਨਾ ਨਾਦ ਦੀ, ਕਰੰਕ ਦੀ, ਉਹ ਕੰਨ ਜਿਹੜੇ ਹਨ ਉਹਦੇ ਉਹਦੀ ਆਵਾਜ਼ ਦੇ ਨਾਲ, ਧੁਨ ਦੇ ਨਾਲ ਉਹ ਮੋਹ ਕਰਦੀ ਹੈ, ਪ੍ਰੇਮ ਪਾ ਲੈਂਦੀ ਹੈ। ਤੇ ਮਹਾਰਾਜ ਜੀ ਇੱਥੇ ਹਿਰਨ ਦੀ ਉਦਾਹਰਨ ਲੈਂਦੇ, ਸੁਨ ਸਰਵਣੀ ਹੀਓ ਡੀਵੈ ਮਨ ਐਸੀ ਪ੍ਰੀਤ ਕੀਜੇ। ਉਹ ਮਨ ਨੂੰ ਦੇ ਬਹਿੰਦੀ ਹੈ ਹਰਨ ਜਿਹੜੀ ਹੈ, ਨਾਦ ਨੂੰ ਮਨ ਆਪਣਾ ਅਰਪਣ ਕਰ ਦਿੰਦੀ ਹੈ, ਐਸੀ ਪ੍ਰੀਤ ਪਾਉਂਦੀ ਹੈ। ਮਹਾਰਾਜ ਜੀ ਕਹਿੰਦੇ ਐਵੇਂ ਦੀ ਹੋਣੀ ਚਾਹੀਦੀ ਹੈ। ਜੈਸੀ ਤਰਨ ਪਧਾਰ ਉਰਜੀ ਪੀਰ ਸਿਵੈ ਇਹੋ ਮਨ ਲਾਲ ਦੀਜੈ। ਅੱਗੇ ਫਿਰ ਮਹਾਰਾਜ ਜੀ ਉਦਾਹਰਨ ਲੈ ਰਹੇ ਨੇ, ਕਹਿੰਦੇ ਜੈਸੀ ਤਰਨ ਪਧਾਰ ਉਰਜੀ। ਮਹਾਰਾਜ ਜੀ ਕਹਿੰਦੇ ਇੱਕ ਨੌਜਵਾਨ ਇਸਤਰੀ ਜਿਹੜੀ ਹੈ, ਜਿਵੇਂ ਉਹ ਪਤੀ ਦੇ ਨਾਲ ਪ੍ਰੇਮ ਕਰਦੀ ਹੈ, ਉਹਦੀ ਸੇਵਾ ਵਿੱਚ ਉਰਜੀ ਰਹਿੰਦੀ ਹੈ। ਤੇ ਬਚਨ ਕਰਦੇ ਨੇ ਐਸੀ ਤਰਨ ਪਧਾਰ ਇਸਤਰੀ ਜਿਹੜੀ ਹੈ ਉਰਜੀ। ਮਹਾਰਾਜ ਜੀ ਕਹਿੰਦੇ ਕਿਹਦੇ ਵਾਸਤੇ? ਪਤੀ ਨੂੰ ਖੁਸ਼ ਕਰਨ ਵਾਸਤੇ ਉਹ ਸਾਰਾ ਦਿਨ ਉਹਦੀ ਸੇਵਾ ਕਰਦੀ ਹੈ। ਇਹੋ ਮਨ ਲਾਲ ਦੀਜੈ, ਉਹਦੇ ਮਨ ਜਿਹੜਾ ਉਹਨੂੰ ਅਰਪਣ ਕਰ ਦਿੰਦੀ ਹੈ। ਮਨ ਲਾਲ ਹੈ ਦੀਜੈ ਭੋਗ ਕਰੀਜੈ, ਅਬ ਖੁਸ਼ੀਆਂ ਰੰਗ ਮਾਣੈ। ਜਿਵੇਂ ਉਹ ਇਸਤਰੀ ਜਿਹੜੀ ਹੈ ਨਾ, ਉਹ ਪਤੀ ਨੂੰ ਸੇਵਾ ਕਰਕੇ ਖੁਸ਼ ਕਰਕੇ ਉਹਦੀ ਖੁਸ਼ੀ ਲੈ ਲੈਂਦੀ ਹੈ, ਭੋਗ ਬਿਲਾਸ ਦੇ ਵਿੱਚ ਖੁਸ਼ ਹੁੰਦੀ ਹੈ। ਇਸੇ ਤਰ੍ਹਾਂ ਮਹਾਰਾਜ ਜੀ ਕਹਿੰਦੇ ਉਹ ਮਾਂ ਪ੍ਰਤੀ ਪਰਮੇਸ਼ਰ ਨੂੰ ਉਹਦੇ ਗੁਣਾਂ ਨੂੰ ਪਾਉਣ ਵਾਸਤੇ ਉਹਦੇ ਦਰ ਦੀ ਸੇਵਾ ਕਮਾ ਲਈਏ। ਫਿਰ ਆਪਣਾ ਪਾਇਆ ਰੰਗ ਲਾਲ ਬਣਾਇਆ, ਅਤ ਮਿਲਿਓ ਪ੍ਰੀ ਮਿੱਤਰ ਚਰਾਣੇ। ਮਹਾਰਾਜ ਜੀ ਫਿਰ ਉਦਾਹਰਨ ਲੈਂਦੇ ਹਨ, ਫਿਰ ਆਪਣਾ ਪਾਇਆ ਲਾਲ ਰੰਗ ਲਾਲ ਬਣਾਇਆ। ਜਦੋਂ ਪਤੀ ਪਰਮੇਸ਼ਰ ਨੂੰ ਪਾਲੀਦਾ, ਮਹਾਰਾਜ ਜੀ ਕਹਿੰਦੇ ਫਿਰ ਸੱਚਾ ਰੰਗ ਚੜ੍ਹ ਜਾਂਦਾ, ਜਿਵੇਂ ਮਜੀਠੇ ਦਾ ਲਾਲ ਰੰਗ ਹੈ ਨਾ, ਉਤਰਦਾ ਨਹੀਂ। ਤੇ ਮਹਾਰਾਜ ਜੀ ਕਹਿੰਦੇ ਫਿਰ ਆਪਣਾ ਪਾਇਆ ਰੰਗ ਲਾਲ ਬਣਾਇਆ, ਅਤ ਮਿਲਿਓ ਮਿੱਤਰ ਚਰਾਣੇ। ਮਹਾਰਾਜ ਜੀ ਕਹਿੰਦੇ ਸੱਚਾ ਮਿੱਤਰ ਜਿਹੜਾ ਹੈ ਉਹ ਮਿਲ ਜਾਂਦਾ। ਗੁਰ ਥੀਆ ਸਾਖੀ ਤਾਂ ਡਿਠਮ ਆਖੀ, ਪਿਰ ਜੈਸਾ ਅਵਰ ਨਾ ਦਿਸੈ। ਤੇ ਮਹਾਰਾਜ ਜੀ ਕਹਿੰਦੇ ਗੁਰ ਥੀਆ ਸਾਖੀ ਤਾਂ ਡਿਠਮ ਆਖੀ।
ਕਹਿੰਦੇ ਜਦੋਂ ਗੁਰੂ ਦੇ ਗੁਰੂ ਨੇ ਕਿਰਪਾ ਕਰਤੀ ਹੈ ਸਖੀ, ਇਹ ਸਖੀ ਸਹੇਲੀ, ਉਹ ਮਾਲਕ ਨੇ ਜਦੋਂ ਬਖਸ਼ਿਸ਼ ਕਰਤੀ ਤੇ ਉਹਨੂੰ ਡਿੱਠ ਲਈਦਾ। ਮਹਾਰਾਜ ਜੀ ਕਹਿੰਦੇ ਡਿੱਠਮ ਆਖੀ, ਤੇ ਮਹਾਰਾਜ ਜੀ ਕਹਿੰਦੇ ਉਹ ਉਹਦਾ ਦਰਸ਼ਨ ਪਾ ਲਈਦਾ ਅੱਖਾਂ ਨਾਲ, ਫਿਰ ਦੇਖਾ। ਮਹਾਰਾਜ ਜੀ ਕਹਿੰਦੇ ਉਹ ਅੱਖਾਂ ਦੇ ਨਾਲ ਉਹਨੂੰ ਤੱਕ ਲਈਦਾ, ਦਰਸ਼ਨ ਪਾ ਲਈਦਾ, ਅਵਰ ਨਾ ਦਿਸੈ। ਫਿਰ ਉਹਦੇ ਤੋਂ ਬਿਨਾਂ ਮਹਾਰਾਜ ਜੀ ਕਹਿੰਦੇ ਦੂਜਾ ਕੋਈ ਨਜ਼ਰ ਨਹੀਂ ਆਉਂਦਾ। ਐਸਾ ਪੱਕਾ ਪ੍ਰੇਮ ਪੈ ਜਾਂਦਾ। ਮਹਾਰਾਜ ਜੀ ਕਹਿੰਦੇ ਸਖੀ, ਜਿਵੇਂ ਮਹਾਰਾਜ ਜੀ ਕਹਿੰਦੇ ਇੱਕ ਪਤੀ ਵਰਤਾ ਇਸਤਰੀ ਇੱਕ ਪਤੀ ਦੀ ਸੇਵਾ ਕਰਕੇ ਪਤੀ ਤੋਂ ਸੁੱਖ ਪਾਉਂਦੀ ਹੈ, ਇਸੇ ਤਰ੍ਹਾਂ ਹੀ ਹਿਰਨ ਜਿਹੜੀ ਆ ਉਹ ਨਾਦ ਦੇ ਨਾਲ ਮੋਹ ਕਰਦੀ ਹੈ, ਉਹਦੇ ਤੋਂ ਆਨੰਦ ਲੈਂਦੀ ਹੈ। ਇਸੇ ਤਰ੍ਹਾਂ ਗੁਰਸਿੱਖ ਪਿਆਰੇ ਪਤੀ ਪਰਮੇਸ਼ਰ ਨੂੰ ਡਿੱਠ ਕੇ ਉਹ ਸੁੱਖ ਆਨੰਦ ਲੈਂਦੇ ਨੇ। ਕਹੋ ਨਾਨਕ ਸੰਤ ਦਿਆਲ ਮੋਹਨ ਕੇ, ਮਨ ਹਰ ਚਰਨ ਗਹੀਜੈ, ਐਸੀ ਲਾਲ ਪ੍ਰੀਤ ਕੀਜੈ। ਫੇਰ ਉਹੀ ਮਹਾਰਾਜ ਜੀ ਪੰਕਤੀ ਦ੍ਰਿੜ ਕਰਾ ਰਹੇ ਹਨ ਅਗਲਾ ਅਖੀਰ ਤੇ ਜਾ ਕੇ। ਕਹੋ ਨਾਨਕ ਸੰਤ ਦਿਆਲ ਮੋਹਨ ਕੇ, ਮਹਾਰਾਜ ਜੀ ਕਹਿੰਦੇ ਮੈਂ ਤਾਂ ਉਹ ਦਿਆਲੂ ਮੋਹਨ ਦੇ ਸੰਤ ਗੀਤ ਗਾਉਂਦਾ ਹਾਂ। ਮਹਾਰਾਜ ਜੀ ਕਹਿੰਦੇ ਉਹ ਦਿਆਲੂ ਪ੍ਰਮਾਤਮਾ ਦੇ ਮੋਹਨ ਦੇ ਗੀਤ ਨੂੰ ਗਾਉਣਾ ਕਰਦਾ, ਹੇ ਮਨ ਉਹਦੇ ਗੀਤ ਨੂੰ ਗਾਉਣਾ ਕਰ, ਹਰ ਚਰਨ ਗਹੀਜੈ, ਉਹਦੇ ਚਰਨ ਜਿਹੜੇ ਹਨ ਉਹ ਧਾਰਨ ਕਰ, ਉਹਨਾਂ ਦੇ ਨਾਲ ਤੇਰਾ ਪ੍ਰੇਮ ਪੈ ਜਾਵੇ। ਜਿਸ ਤਰ੍ਹਾਂ ਮਹਾਰਾਜ ਜੀ ਨੇ ਧਾਰਨਾ ਦੇ ਕੇ ਦੱਸਤਾ ਕਿ ਇਹ ਚੀਜ਼ਾਂ ਦਾ ਸੰਸਾਰੀ ਪ੍ਰੇਮ ਹੈ, ਇਸੇ ਤਰ੍ਹਾਂ ਹੀ ਪੱਕਾ ਪ੍ਰੇਮ ਉਹਦੇ ਚਰਨ ਕਮਲਾਂ ਨਾਲ ਸਾਡਾ ਪੈ ਜਾਵੇ ਤਾਂ ਅਸੀਂ ਉਹਦੀ ਪ੍ਰੀਤ ਪਾ ਲਵਾਂਗੇ, ਉਹਦੀ ਪ੍ਰਾਪਤੀ ਕਰ ਲਵਾਂਗੇ। ਇਹ ਭਾਈ ਅੱਜ ਦੇ ਸੰਤ ਦੀ ਵਿਚਾਰ ਹੈ। ਇੱਥੇ ਸੰਤ ਸੰਪੂਰਨ ਹੁੰਦਾ ਹੈ। ਅਗਲਾ ਸੰਤ ਅੱਗੇ ਕੱਲ੍ਹ ਆਰੰਭ ਹੋਵੇਗਾ। ਸਤਿਗੁਰੂ ਜੀ ਮਿਹਰ ਕਰਨ, ਇੰਨੀਆਂ ਕੁ ਹਾਜ਼ਰੀਆਂ ਪ੍ਰਵਾਨ ਕਰਨ ਭਾਈ, ਆਈਆਂ ਸੰਗਤਾਂ ਦੀਆਂ ਹਾਜ਼ਰੀਆਂ ਪ੍ਰਵਾਨ ਕਰਨ, ਸਰਬੱਤ ਦਾ ਭਲਾ ਕਰਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।